ਅੱਜ ਜੋ ਹੋਇਆ ਬਹੁਤ ਹੀ ਨਿੰਦਨਯੋਗ ਹੋਇਆ ਲੋਕ ਆਪਣਾ ਨਮਾਇੰਦਾ ਚੁਣਦੇ ਨੇ ਕਿਉਂ ਚੁਣਦੇ ਨੇ ਵੀ ਉਹਦੇ ਉਹ ਸੰਸਕਾਰੀ ਹੋਊਗਾ ਆਏਗੇ ਦੀ ਇੱਜ਼ਤ ਕਰੂਗਾ ਔਰ ਸਾਡੇ ਸਿਰ ਤੇ ਹੱਥ ਰੱਖੂਗਾ ਜਿਹੜੀ ਸਾਡੇ ਰੁਕੇ ਹੋਏ ਕੰਮ ਆ ਉਹਨਾਂ ਨੂੰ ਤਰਜੀਹ ਦੇਊਗਾ ਪਰ ਅੱਜ ਜੋ ਮਰਿਆਦਾ ਡੀਸੀ ਆਫਿਸ ਦੀ ਸੀ ਅੱਜ ਮੈਂ ਚੋਣ ਕਮਿਸ਼ਨ ਤੋਂ ਮੰਗ ਕਰਦਾ ਵੀ ਜਿਹੜੀ ਉਹ ਮਰਿਆਦਾ ਬਿਲਕੁਲ ਛੁੱਟੀ ਗਈ ਹੈ ਥੱਲੇ ਇੱਕ ਡੀਸੀ ਸਾਹਿਬ ਨੂੰ ਏਡੀ ਪੱਦੀ ਸ਼ਬਦਾਵਲੀ ਚ ਬੋਲਿਆ ਗਿਆ ਜਿਤਰਾ ਤੁਹਾਨੂੰ ਸ਼ਾਇਦ ਯਾਦ ਹੋਣਾ ਬਟਾਲੇ ਬਲਾਸਟ ਹੋਇਆ ਸੀ ਤੇ ਬੈਂਸ ਬ੍ਰਦਰ ਆਏ ਸੀ ਉੱਥੇ ਬੈਂਸ ਬ੍ਰਦਰ ਨੇ ਆਖਿਆ ਸੀ ਡੀਸੀ ਨੂੰ ਡੀਸੀ ਸਾਹਿਬ ਨੂੰ ਵੀ ਇਹ ਤੁਹਾਡੇ ਬਾਪ ਦਾ ਦਫ਼ਤਰ ਨਹੀਂ ਪਰ ਉਦੋਂ ਫਿਰ ਨਾ ਤੇ ਕੋਈ ਚੋਣ ਜਤਾ ਲੱਗਾ ਸੀ ਉਦੋਂ ਉਦੋਂ ਸਰਕਾਰ ਕਾਂਗਰਸ ਦੀ ਸੀ ਤੇ ਉਹਦੇ ਤੇ ਪਰਚਾ ਕੀਤਾ ਗਿਆ ਸੀ ਉਹਦੇ ਤੇ ਕਾਰਵਾਈ ਕੀਤੀ ਗਈ ਸੀ ਪਰ ਅੱਜ ਦੁੱਖ ਦੀ ਗੱਲ ਇਹ ਹੈ ਅੱਜ ਚੋਨ ਕਮਿਸ਼ਨ ਨੂੰ ਅਸੀਂ ਮੰਗ ਕਰਦੇ ਆਂ ਵੀ ਅੱਜ ਜਿਹੜੀ ਇਹਨਾਂ ਨੇ ਪੱਦੀ ਸ਼ਬਦਾਵਲੀ ਬੋਲੀ ਗਈ ਆ ਅੱਛਾ ਕਿਾ ਲੱਤਾਂ 'ਚ ਜਾਣ ਹੈ ਨਹੀਂ ਹੱਦ ਹੋ ਗਈ ਇਹ ਮਰਿਆਦਾ ਕੋਈ ਕਿਹੜੀ ਪਾਸਾ ਬੋਲ ਰਹੇ ਆ ਫਿਰ ਆਖਿਆ ਜਾ ਰਿਹਾ ਵੀ ਦਫ਼ਤਰ ਚੋਂ ਬਾਹਰ ਨਹੀਂ ਨਿਕਲਣ ਦੇਵਾਂਗੇ ਇਹ ਕੀ ਆ ਫਿਰ ਸਿਕਿਉਰਟੀ ਨਾਲ ਅੰਦਰ ਆ ਰਹੇ ਆ ਇਹ ਏਡੀ ਬਦਮਾਸ਼ੀ ਅਸੀਂ ਵੀ ਵਿਰੋਧੀ ਦਰਚ ਰਹੇ ਆ ਅਸੀਂ ਕਿੰਨਾ ਕ ਦਬਾਇਆ ਕਿੰਨੀਆਂ ਕ ਅਸੀਂ ਚੀਕਾ ਮਾਰੀਆਂ ਇਹ ਕਹਿੰਦੇ ਨੇ ਵੀਡੀਓ ਜਿਹੜੇ ਨੇ ਐਮਐਲਏ ਨੇ ਆਪਣੇ ਲੁਕਾ ਕੇ ਰੱਖੇ ਨੇ ਆ ਤੇ ਮੈਂ ਪੁੱਛਣਾ ਚਾਹਨਾ ਵਿਰੋਧੀ ਧਿਰ ਦੇ ਨੇਤਾ ਨੂੰ ਤੇ ਕੱਲ ਤੇ ਦੁਪਹਿਰੇ ਤੁਸੀਂ ਵੀਡੀਓ ਨਾਲ ਬਹਿ ਕੇ ਤਾਰੀਵਾਲ ਦੇ ਵਿੱਚ ਕੁਰਸੀਆਂ ਤੇ ਬਹਿ ਕੇ ਆਪਣੀਆਂ ਫੇਸਬੁੱਕਾਂ ਤੇ ਫੋਟੋਆਂ ਪਾ ਰਹੇ ਸੀ ਉਹ ਕੋਈ ਉਹ ਕੌਣ ਸੀ ਉਹ ਕੌਣ ਸੀ ਹੱਦ ਹੋ ਗਈ ਝੂਠ ਸੱਚਾਈ ਗੱਲ ਇਹ ਹੈ ਇਹ ਬਖਲਾਗੇ ਨੇ ਮੈਂ ਆਪਣੇ ਹਲਕੇ ਦੀ ਗੱਲ ਕਰਦਾ ਮੇਰੇ ਹਲਕੇ ਦੇ ਵਿੱਚ ਕਈ ਸਰਬਸੰਤੀਆਂ ਹੋ ਰਹੀਆਂ ਨੇ। ਦੁੱਖ ਦੀ ਗੱਲ ਹੈ ਜਿੱਥੇ ਸਰਬਸੰਤੀ ਹੋ ਰਹੀ ਹੈ ਜਿੱਥੇ ਇਹਨਾਂ ਨੂੰ ਪਤਾ ਲੱਗ ਰਿਹਾ ਉੱਥੇ ਜਾ ਜਾ ਕੇ ਪਹੁੰਚ ਪਹੁੰਚ ਕੇ ਫਿਰ ਜਿਹੜਾ ਵਾ ਉਹ ਘਰ ਪੜਨ ਦੀ ਕੋਸ਼ਿਸ਼ ਕਰਦੇ ਨੇ ਵੀ ਇਹਦਾ ਐਂਟੀ ਲੱਭੋ ਹੈ ਕਿਹੜਾ। ਲੋਕ ਡਰਦੇ ਇਹਨਾਂ ਨੂੰ ਇਹ ਨਹੀਂ ਦੱਸ ਰਹੇ ਵੀ ਆ ਸਾਡੇ ਪਿੰਡਾਂ ਦੇ ਵਿੱਚ ਸਰਬਸੰਤੀਆਂ ਹੋ ਗਈਆਂ। ਅੱਜ ਇਹਨਾਂ ਨੂੰ ਆਗੂ ਪਿੰਡਾਂ 'ਚੋਂ ਨਜ਼ਰ ਨਹੀਂ ਆ ਰਹੇ। ਮੈਂ ਮਾਨ ਕਰਦਾ ਸਾਡੇ ਮਾਨਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਨੇ ਕਿਹਾ ਕਹਿੰਦੇ 5 ਲੱਖ ਰੁਪਈਆ ਉਹਨਾਂ ਨੂੰ ਦਵਾਂਗੇ ਜਿਹੜਾ ਪਿੰਡ 'ਚ ਸਰਬਸੰਮਤੀ ਕਰੂ ਅਸੀਂ ਕਿਸੇ ਵੀ ਸਿੰਬਲ ਤੇ ਇਲੈਕਸ਼ਨ ਨਹੀਂ ਲੜਾਵਾਂਗੇ ਕਿਉਂਕਿ ਭਾਈਚਾਰਕ ਇਲੈਕਸ਼ਨ ਆ ਪਿੰਡਾਂ ਦੇ ਵਿੱਚੋਂ ਜਦੋਂ ਸਰਕਾਰ ਨੇ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਨੇ ਇੰਨੀ ਗੱਲ ਕਹਿਤੀ ਐ ਵੀ ਅਸੀਂ ਵਿਦਆਊਟ ਸਿੰਬਲ ਸਰਬਸੰਮਤੀ ਨੂੰ 5 ਲੱਖ ਦਵਾਂਗੇ ਆਪੇ ਪਿੰਡ ਵਾਲਾ ਆਪਣਾ ਨੁਮਾਇੰਦਾ ਜਿਹੜਾ ਉਹ ਪਸੰਦ ਕਰੇ ਚੁਣੇ ਚੁਣ ਕੇ ਆ ਜੇ ਕੋਣ ਮਨਾ ਕਰੂਗਾ ਜਦੋਂ ਪਿੰਡ ਸਾਰਾ ਇੱਕ ਪਾਸੇ ਐ ਫਿਰ ਉਹਨੂੰ ਕੋਣ ਮਨਾ ਕਰ ਸਕਦਾ ਐ ਪਰ ਬੁਖਲਾਹਟ ਹੋ ਗਈ ਜਿਵੇਂ ਤਰ੍ਹਾਂ ਦੀਵਾ ਬੁੱਝਣ ਤੋਂ ਪਹਿਲਾਂ ਫੜਫੜਾਉਂਦਾ ਹੈ ਨਾ ਮੈਂ ਦੇਖ ਰਿਹਾ ਇਹ ਉਹ ਲੀਡਰਸ਼ਿਪ ਹੈ ਜਿਹੜੀ ਪੰਜਾਬ ਦੇ ਵਿੱਚ ਕਾਂਗਰਸ ਦੀ ਆਪਣੇ ਆਪ ਨੂੰ ਕਹਿੰਦੀ ਆ ਵੀ ਅਸੀਂ ਮੇਨ ਪੰਜਾਬ ਦੇ ਵਿੱਚ ਕਾਂਗਰਸ ਨੂੰ ਰਿਪਰੈਜ਼ੈਂਟ ਕਰਦੇ ਆ ਪਰ ਅੱਜ ਇਹਨਾਂ ਦੀ ਜੋ ਬੁਖਲਾਹਟ ਉਹ ਤੁਹਾਡੇ ਸਾਹਮਣੇ ਆ ਆ ਕੱਲ ਮੈਂ ਮੈਂ ਕਹਿੰਨਾ ਅਸੀਂ ਅਫਸਰ ਚਾਹੇ ਲੇਡੀਜ਼ ਹੋਵੇ ਆਪਾਂ ਦਿਲੋਂ ਸਤਿਕਾਰ ਕਰਦੇ ਆ 200 200 ਬੰਦਾ ਇੱਕ ਲੇਡੀ ਦੇ ਦਫ਼ਤਰ ਦੇ ਵਿੱਚ ਜਾ ਕੇ ਕਿਆ ਕੈਸੀਏ ਭਾਸ਼ਾ ਬੋਲ ਰਹੇ ਨੇ ਇਹ ਮਰਿਆਦਾ ਕੋਈ ਉਸ ਤੋਂ ਬਾਅਦ ਕੱਲ 4-500 ਬੰਦਾ ਫਿਰ ਕਹਿੰਦੇ ਨੇ ਵੀ ਅਫਸਰ ਬਹਿ ਨਹੀਂ ਦੇ ਹੱਦ ਹੋ ਗਈ ਬਹਿਣ ਤੇ ਤੁਸੀਂ ਨਹੀਂ ਦੇਂਦੇ ਅਫਸਰ ਤੇ ਬੈਠੇ ਨੇ ਕੱਲ ਹੁਣ 500 ਬੰਦਾ ਵੀਡੀਓ ਦੇ ਦਫ਼ਤਰ ਦੇ ਬਾਹਰ ਧਰਨਾ ਲਾ ਰਿਆ ਉੱਥੇ ਹੁਣ ਦੋਵੇਂ ਪਾਰਟੀਆਂ ਕਾਲੀ ਕਾਂਗਰਸੀਆਂ ਦੋਵੇਂ ਰਲੀਆਂ ਨੇ ਹੁਣ ਅੱਗੋਂ ਕਹਿਣ ਵੀ ਅਫਸਰ ਨਹੀਂ ਬੈਠੇ ਤਾਂ ਫਿਰ ਉੱਥੇ ਕੌਣ ਬੈਠਾ ਸੋ ਇਹ ਬਖਲਾਹੜ ਦਾ ਦੇਖੋ ਮੈਂ ਤੁਹਾਨੂੰ ਦੱਸਦਾ ਇਹਨਾਂ ਨੂੰ ਇਹਨਾਂ ਨੂੰ ਇੱਕ ਗੱਲ ਪੁੱਛ ਲਓ ਵੀ ਬੈਂਦਾ ਕੌਣ ਨਹੀਂ ਆ ਕਦੀ ਕਹਿ ਦਿੰਦੇ ਵੀਡੀਓ ਨਹੀਂ ਲੱਭਦਾ ਕਦੀ ਕਹਿ ਦਿੰਦੇ ਸੈਕਟਰੀ ਨਹੀਂ ਲੱਭਦਾ ਹੱਦ ਹੋ ਗਈ ਇਹ ਐਮਐਲਏ ਸਾਹਿਬ ਉਧਰ ਮੈਂਬਰ ਪਾਰਲੀਮੈਂਟ ਹੈ ਉਹਨਾਂ ਦੇ ਡੀਸੀ ਸਾਹਿਬ ਕਹਿੰਦੇ ਨੇ ਕਿ ਤੁਸੀਂ ਦਫ਼ਤਰ ਤੋਂ ਬਾਹਰ ਚਲੇ ਜਾਓ ਜੀ ਇਹ ਮਰਿਆਦਾ ਦੇਖੋ ਮੈਂ ਇੱਕ ਗੱਲ ਪੁੱਛਣੀ ਚਾਹਨਾ ਜਿਹੜੀ ਉਹਨਾਂ ਦੀ ਸ਼ਬਦਾਵਲੀ ਆ ਉਹ ਮਰਿਆਦਾ ਇਹ ਕਦੋਂ ਕਿਹਾ ਗਿਆ ਹੋਊਗਾ ਹਰ ਬੰਦਾ ਆਪਣੇ ਘਰ ਦੇ ਵਿੱਚ ਆਪਣੀ ਇੱਜ਼ਤ ਰੱਖਦਾ ਹੈ ਉਹ ਡੀਸੀ ਨਹੀਂ ਆ ਹੁਣ ਜੇ ਡੀਸੀ ਦਫ਼ਤਰ ਇੱਕ ਸਿਕਿਉਰਟੀ ਗਨਮੈਨ ਉਹਨਾਂ ਦੇ ਨਾਲ ਆ ਜਾਣ ਇਹ ਮਰਿਆਦਾ ਬਣਦੀ ਇਹ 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 ਅਗਲੇ ਨੂੰ ਇਹ ਗੱਲ ਕਹੀ ਜਾ ਰਹੀ ਹੈ ਤੇਰੇ ਪਿਓ ਦਾ ਦਫ਼ਤਰ ਤੇ ਫਿਰ ਡੀਸੀ ਸਾਹਿਬ ਕੀ ਕਹਿਣਗੇ ਵੀ ਆਓ ਬੈਠੋ ਜੀ ਤੁਹਾਨੂੰ ਚਾਹ ਪਿਆਈਏ ਰੋਟੀ ਖਵਾਈਏ ਜੀ ਫਿਰ ਤੇ ਜੁੱਤੀਆਂ ਮਾਰਨ ਵਾਲੀਆਂ ਰਹਿ ਗਏ ਫਿਰ ਉਹ ਕਿਉਂ ਨਹੀਂ ਕੀਤੀ ਜੀ ਡਿਪਟੀ ਕਮਿਸ਼ਨਰ ਦੇ ਕੋਲ ਪਾਵਰਜ਼ ਨੇ ਜੀ ਉਸੇ ਵੇਲੇ ਅਰਸਟ ਕਰਾ ਸਕਦੇ ਹੋ ਦੇਖੋ ਜੀ ਉਹਨਾਂ ਨੇ ਕੰਪਲੇਂਟ ਪਾਈ ਹੋਗੀ ਉਹਨਾਂ ਨੇ ਵੀ ਪਰ ਦੁੱਖ ਦੀ ਗੱਲ ਇਹ ਹੈ ਅਸੀਂ ਅਫਸਰ ਸਹਿਬਾਨ ਨੂੰ ਇਹ ਕਹਿਣਾ ਚਾਹੁੰਦੇ ਆ ਇਹ ਤੁਹਾਨੂੰ ਡਰਾਉਣਾ ਧਮਕੋਣਾ ਚਾਹੁੰਦੇ ਨੇ ਇਹਨਾਂ ਦੇ ਪੱਲੇ ਕੁਝ ਨਹੀਂ ਅਸੀਂ ਤੁਹਾਡੇ ਨਾਲ ਚਟਾਨ ਬਣ ਕੇ ਖੜੇ ਆ ਰਾਤ ਦਿਨ ਜੇ ਕਿਤੇ ਇਹਨਾਂ ਨੇ ਸਾਡੇ ਅਫਸਰਾਂ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਤੇ ਆਮ ਆਦਮੀ ਪਾਰਟੀ ਜਿਹੜੀ ਹੈ ਉਹ ਅਫਸਰਾਂ ਦੇ ਨਾਲ ਤੁਹਾਨੂੰ ਖਲੋਤੀ ਨਜ਼ਰ ਆਊਗੀ ਸਵੇਰ ਤੋਂ ਲੈ ਕੇ ਸ਼ਾਮ ਤੱਕ ਦਫ਼ਤਰ ਖੁੱਲੇ ਨੇ ਅਫਸਰ ਬੈਠੇ ਨੇ ਫੇਰ ਆਖੀ ਜਾਂਦੇ ਆ ਬੰਦ ਹੋ ਗਏ ਜੀ ਸਾਨੂੰ ਆ ਨਹੀਂ ਮਿਲ ਰਿਹਾ ਸਾਨੂੰ ਇਹ ਨਹੀਂ ਮਿਲ ਰਿਹਾ ਕੱਲ ਪੁੱਛੋ ਹਾਂ ਕਾਂਗਰਸੀ ਵਰਕਰਾਂ ਨੂੰ ਕੱਲ ਪ੍ਰਤਾਪ ਬਾਜਵਾ ਜੀ ਆ ਕੇ ਬੈਠ ਕੇ ਕਿੰਨੇ ਚੁੱਲੇ ਟੈਕਸ ਦੇ ਕੇ ਗਏ ਨੇ ਕੀ ਕਰਕੇ ਗਏ ਨੇ ਦੱਸਿਆ ਕਿਉਂ ਨਹੀਂ ਫਿਰ ਉਹਨਾਂ ਨੇ ਮੀਡੀਆ 'ਚ ਅੱਧ ਹੋ ਗਈ ਵੇਖੋ ਤੁਸੀਂ ਕਹਿੰਦੇ ਨਾ ਫੈਕਟਰੀ ਨਹੀਂ ਹੈਗੇ ਆ 3 ਫੈਕਟਰੀ ਆ ਵੇਖੋ ਬਾਜਵਾ ਸਾਹਿਬ ਬੈਠੇ ਆ ਵੀਡੀਓ ਸਾਹਿਬ ਤਿੰਨ ਤੋਂ ਚਾਰ ਪੰਜਾਹ ਫੈਕਟਰੀ ਮੌਕੇ ਤੇ ਆ ਤੁਸੀਂ ਇਲਜ਼ਾਮ ਲਾ ਰਹੇ ਹੋ ਨਾ ਵੇਖੋ ਸਬੂਤ ਹੁਣ ਆਪ ਆਜਾ ਸਾਹਿਬ ਨੇ ਆ 4 50 ਸੈਕਟੀ ਖਲੋਤੇ ਆ ਆ ਵੀਡੀਓ ਸਾਬ ਇੱਥੇ ਇਹ ਦੱਸੋ ਹੁਣ ਪ੍ਰਤੱਖ ਨੂੰ ਤੇ ਪਰਮਾਨ ਦੀ ਲੋੜ ਨਹੀਂ ਆਪਣੀ ਫੋਟੋ ਬਾਈ ਸੈਕਟੀਆਂ ਕਈਆਂ ਸਾਰਾ ਕੁਝ ਦਿੱਤਿਆ ਗਿਆ ਰੋਡ ਇਹ ਹੁਣ ਇਹ ਮੈਂ ਤੁਹਾਨੂੰ ਮੇਨ ਗੱਲ ਦੱਸ ਦਿਆਂ ਜੀ ਅਸਲ ਦੇ ਵਿੱਚ ਕਹਿਣ ਦਾ ਭਾਵ ਇਹਨਾਂ ਨੂੰ ਪਿੰਡਾਂ ਦੇ ਵਿੱਚ ਹੁਣ ਖਲੋਣ ਵਾਸਤੇ ਬੰਦੇ ਨਹੀਂ ਨਜ਼ਰ ਆ ਰਹੇ ਔਰ ਇਹਨਾਂ ਨੂੰ ਇਹ ਨਜ਼ਰ ਆ ਰਿਹਾ ਵੀ ਆਮ ਆਦਮੀ ਪਾਰਟੀ ਦਾ ਜਿਹੜਾ ਗ੍ਰਾਫ ਵੱਧ ਰਿਹਾ ਹੈ ਇਹ ਜਿਹੜੀਆਂ ਰੂਟਸ ਨੇ ਜਿਹੜੀਆਂ ਇਹਨਾਂ ਦੀਆਂ ਜੜਾਂ ਲੱਗ ਰਹੀਆਂ ਨੇ ਕਿਤੇ ਇਹ ਜਣਾ ਨਾਲ ਲੱਗ ਜਾਣ ਆਪਾਂ ਪੰਜਾਬ ਦੇ ਵਿੱਚ ਇੱਕ ਮੈਸੇਜ ਦੇ ਦਈਏ ਹਾਏ ਸਾਡੇ ਨਾਲ ਬਹੁਤ ਤਕਾ ਹੋਇਆ ਹਾਏ ਸਾਡੇ ਨਾਲ ਬਹੁਤ ਤਕਾ ਹੋਇਆ ਸੋ ਇਹ ਜਿਹੜੀ ਪ੍ਰੈਸ ਕਾਨਫਰੰਸ ਕਰਨ ਦਾ ਸਾਡਾ ਜਿਹੜਾ ਪ੍ਰਤੱਖ ਜਿਹੜਾ ਉਹ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਦੁੱਧ ਦਾ ਦੁੱਧ ਕੀ ਹੈ ਤੇ ਪਾਣੀ ਦਾ ਪਾਣੀ ਕੀ ਹੈ ਸੋ ਇਹ ਬਿਲਕੁਲ ਇੱਕ ਜਿਤਨਾ ਮੈਂ ਕਹਿ ਸਕਦਾ ਵੀ ਐਕਟਿੰਗਾਂ ਹੁੰਦੀਆਂ ਨੇ ਜਿਹੜੀਆਂ ਉਹ ਚੱਲ ਰਹੀਆਂ ਨੇ ਇਹਨਾਂ ਦੀਆਂ ਜਿਹੜੀਆਂ ਲੋਕ ਜਿਹੜੇ ਨੇ ਇਹ ਕਹੋ ਕਿ ਰਲ ਕੇ ਮੈਚ ਖੇਡਣ ਆ ਆ ਵੇਖੋ ਪਾਕਿਸਤਾਨ ਦਾ ਨਮਾਇਦਾ ਤੇ ਉਦਾਂ ਕਹਿੰਦੇ ਆ ਆ ਦੇਖੋ ਮੈਂ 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 ਕਹਿ ਰਿਹਾ ਆ ਆ ਆਪੋਜੀਸ਼ਨ ਵਾਲੇ ਲੀਡਰ ਸਾਹਿਬ ਕੀ ਕਹਿੰਦੇ ਹੀ ਵੀਡੀਓ ਹੈ ਨਹੀਂ ਆ ਜਿਹੜੀ ਕੱਲ ਫੋਟੋ ਪਾਈ ਆ ਆ ਨਾਲ ਟੇਬਲ ਤੇ ਬਿਸਕੁਟ ਵੀ ਪਏ ਨੇ ਚਾਹ ਵੀ ਪੀ ਰਹੇ ਨੇ ਇਹ ਇਹ ਕੌਣ ਨੇ ਆ ਨਾਲ ਬੰਦੇ ਕੌਣ ਨੇ ਇਹ ਕੀ ਆ ਕੀ ਅਰੇ ਰਲ ਕੇ ਮੈਚ ਖੇਡਣ ਦੇ ਆ ਖਾਲੀ ਤੇ ਖਾਂਡ ਰਸੀ ਦੇ ਨਾਲ ਸੋ ਸੋ ਕਹਿਣ ਦਾ ਭਾਵ ਮੈਂ ਇੱਕੋ ਗੱਲ ਕਹੂੰਗਾ ਵਿਰੋਧੀ ਧਿਰ ਦੇ ਵਿੱਚ ਅਸੀਂ ਵੀ ਰਹੇ ਹਾਂ ਪਰ ਆਪਣੀ ਮਰਿਆਦਾ ਤੇ ਇਹਨਾਂ ਨੂੰ ਕੰਟਰੋਲ ਕਰਨਾ ਚਾਹੀਦਾ ਐਡੀ ਪੱਦੀ ਸ਼ਬਦਾਵਲੀ ਜਿਹੜੀ ਇਹਨਾਂ ਨੇ ਬੋਲੀ ਹੈ ਇਹ ਬਹੁਤ ਜ਼ਿਆਦਾ ਨਿੰਦਨ ਦੇ ਯੋਗ ਹੈ ਸੋ ਮੈਂ ਚੋਣ ਕਮਿਸ਼ਨ ਨੂੰ ਮੈਂ ਚੋਣ ਕਮਿਸ਼ਨ ਨੂੰ ਬੇਨਤੀ ਕਰਦਾ ਜਿਹੜੀ ਡੀਸੀ ਸਾਹਿਬ ਦੀ ਮਰਿਆਦਾ ਇਹ ਹੁਣ ਬਹਾਲ ਕਰਨੀ ਤੁਹਾਡੇ ਹੱਥ ਵਸੇ ਕਲਮ ਤੁਹਾਡੇ ਹੱਥ 'ਤੇ ਮੈਂ ਬੇਨਤੀ ਕਰਨੀ ਚਾਹੁੰਦਾ ਮੈਂ ਇਹੋ ਬੇਨਤੀ ਕਰਨੀ ਚਾਹੁੰਦਾ ਵੀ ਇਨ੍ਹਾਂ ਹੀ ਲੀਡਰਾਂ ਨੇ ਅੱਗੇ ਤੁਹਾਨੂੰ ਲੜਾ ਕੇ ਪਿੰਡਾਂ ਦੇ ਵਿੱਚ ਧੜੇਬੰਦੀ ਕੀਤੀ ਸੀ ਤੁਸੀਂ ਸਾਰੇ ਪਰਿਵਾਰ ਇਕੱਠੇ ਹੋ ਕੇ ਆਓ ਆਪੋ ਆਪਣਾ ਸਰਵਸੰਤੀ ਦਾ ਆਗੂ ਚੁਣੋ ਤੁਹਾਡਾ ਕੋਈ ਚੋਣ ਨਿਸ਼ਾਨ ਪਾਰਟੀ ਵੱਲੋਂ ਨਹੀਂ ਹੈਗਾ ਪਰ ਇਨ੍ਹਾਂ ਨੂੰ ਬਖਲਾਹਟ ਹੈ ਵੀ ਜੇ ਇਹ ਸਰਵਸੰਤੀਆਂ ਸਾਰੀਆਂ ਹੋ ਗਈਆਂ ਤੇ ਕੱਲ ਨੂੰ ਆਉਣ ਵਾਲੇ ਟਾਈਮ ਤੇ ਪਿੰਡਾਂ ਦੇ ਵਿੱਚੋਂ ਸਾਡਾ ਝੋਲਾ ਕੌਣ ਫੜੇਗਾ ਅੱਜ ਜੋ ਗਰਦਾਸਪੁਰ ਜ਼ਿਲ੍ਹੇ ਦੇ ਵਿੱਚ ਡੀਸੀ ਆਫਿਸ ਦੇ ਵਿੱਚ ਮੇਰੀ ਤ੍ਰਿਪਤਰਜਿੰਦਰ ਸਿੰਘ ਬਾਜਵਾ ਪ੍ਰਤਾਪ ਜੀ ਜਿਨੇ ਵੀ ਗਰਦਾਸਪੁਰ ਦੀ ਲੀਡਰਸ਼ਿਪ ਜੀ ਉਹਨਾਂ ਨੇ ਜਿਹੜੀ ਅੱਜ ਕਾਣ ਨਿੰਦਣਯੋਗ ਸ਼ਬਦਾਵਲੀ ਵਰਤੀ ਆ ਅੱਜ ਅਸੀਂ ਸਾਰੇ ਆਮ ਆਦਮੀ ਪਾਰਟੀ ਦੇ ਨੁਮਾਇੰਦੇ ਸਾਡੇ ਸ਼ਰੀਕਲ ਸਿੰਘ ਜੀ ਐਮਐਲਏ ਬਟਾਲੇ ਤੋਂ ਰੰਧਾਵਾ ਸਾਹਿਬ ਜਗਰੂਪ ਜੀ ਸ਼ਮਸ਼ੇਰ ਭਾਜੀ ਸਾਰੀ ਸਾਡੀ ਆਮ ਆਦਮੀ ਪਾਰਟੀ ਦੀ ਟੀਮ ਇਹਦੀ ਹੱਥੀ ਬਹੁਤ ਕਾਣ ਨਿੰਦਾ ਕਰਦੇ ਆ ਬਹੁਤ ਮਾੜੀ ਸ਼ਬਦਾਵਦੀ ਦੇ ਨਾਲ ਅੱਜ ਮੈਂ ਦੇਖ ਰਿਹਾ ਸਾਂ ਸੁਖਜਿੰਦਰ ਸਿੰਘ ਰੰਧਾਵਾ ਇੱਕ ਬਾੜਾ ਬਹੁਤ ਕਹਿਣਯੋਗ ਗੱਲ ਨਹੀਂ ਕੀਤੀ ਇੱਕ ਐਮਐਲਏ ਇੱਕ ਮੈਂਬਰ ਆਫ ਪਾਰਲੀਮੈਂਟ ਇੱਕ ਡੀਸੀ ਦੀ ਚੇਅਰ ਦੇ ਨਾਲ ਇੰਦੀ ਮਾੜੀ ਸ਼ਬਦਾਵਦੀ ਦੇ ਨਾਲ ਬੋਲੇ ਆਪਣੀ ਸਰਕਾਰ ਦੇ ਵਿੱਚ ਪਾਵਰ ਦੇ ਵਿੱਚ ਕਿਦਾਂ ਬੋਲਦੇ ਹੋਣਗੇ ਗੱਲ ਤੁਸੀਂ ਸਵਾਲ ਕਰ ਰਹੇ ਜੇ ਵੋਟਾਂ ਕੱਟਣ ਦੀ ਤੁਸੀਂ ਸਵਾਲ ਕਰ ਰਹੇ ਜੇ ਮੇਰੇ ਨਾਲੋਂ ਵੱਧ ਪਤਾ ਤੁਹਾਡੇ ਚੈਨਲਾਂ ਦੇ ਵਿੱਚ ਰਿਕਾਰਡ ਹੈ ਮੈਂ ਫਤਿਹਗੜ ਚੂੜੀਆਂ ਦਾ ਰਿਕਾਰਡ 2019 ਦੇ ਵਿੱਚ ਕਿੰਨੇ ਇਹਨਾਂ ਨੇ ਕਤਲ ਕਰਾਏ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਨੇ ਰਿਕਾਰਡ ਆਪਣੇ ਚੈਨਲਾਂ ਤੋਂ ਕੱਢ ਕੇ ਵੇਖਿਓ ਇਲੈਕਸ਼ਨਾਂ ਦੇ ਵਿੱਚ ਇੱਕ ਪਰਿਵਾਰਾਂ ਨੂੰ ਮਰਵਾਇਆ ਦੂਜਾ ਭਰਾ ਉਹਦੇ ਅੰਦਰ ਕਰਾਏ ਤ੍ਰਿਪਤ ਰਜਿੰਦਰ ਬਾਜਵਾ ਨੇ 190 ਪੰਚਾਇਤਾਂ ਦੇ ਵਿੱਚੋਂ ਕਿੰਨੀਆਂ ਪੰਚਾਇਤਾਂ ਦੇ ਵਿੱਚ ਇਲੈਕਸ਼ਨ ਕਰਾਈ ਆ ਮੈਂ ਅੱਜ ਦੇ ਦਿਨ ਦੇ ਵਿੱਚ ਸ਼ਾਮ ਤੱਕ ਹੀ ਗੱਲ ਕਰ ਰਹੀ ਸੀ ਜਗਰੂਪ ਜੀ ਅੱਜ ਮੈਂ 26 ਤੋਂ 27 ਪਿੰਡਾਂ ਦੇ ਵਿੱਚ ਸਰਬਸੰਮਤੀਆ ਕਰਕੇ ਆਇਆ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਆਪਣਾ ਰਿਕਾਰਡ ਕੱਢ ਕੇ ਦੱਸੇ ਪੰਚਾਇਤ ਮੰਤਰੀ ਸੀ ਮੌਜੂਦਾ ਪੰਚਾਇਤ ਮੰਤਰੀ ਸੀ ਪੰਜਾਬ ਸਰਕਾਰ ਦਾ ਕਿੰਨੀਆਂ ਇਹਨਾਂ ਨੇ ਸਭ ਸੰਪਤੀਆਂ ਕਰਾਈਆਂ ਹਰ ਇੱਕ ਪਿੰਡ ਦੇ ਵਿੱਚ ਇਹਨਾਂ ਨੇ ਆਪਣੇ ਕਾਂਗਰਸ ਦੇ ਹੀ ਪੜਾ ਪੜਾ ਕੇ ਮਰਵਾਏ ਆਮ ਆਦਮੀ ਪਾਰਟੀ ਦੇ ਔਰ ਕਾਲੀ ਦਲ ਦੀ ਟੀਮ ਨੂੰ ਕਿਸੇ ਨੂੰ ਵੀ ਵੀਡੀਓ ਦਫ਼ਤਰ ਦੇ ਲਾਗੇ ਨਹੀਂ ਆਉਣ ਦਿੱਤਾ ਗਿਆ ਵੇਖੋ ਜੋ ਸੱਚਾ ਸੱਚ ਹੈ ਮੈਂ ਪ੍ਰੇਤ ਪ੍ਰਜਿੰਦਰ ਸਿੰਘ ਬਾਜਵਾ ਨੂੰ ਜਿੰਨੀ ਵੀ ਕਾਂਗਰਸ ਦੀ ਟੀਮ ਹੈ ਇਹਨਾਂ ਨੂੰ ਸਾਰਿਆਂ ਨੂੰ ਮੈਂ ਆਪਣੇ ਲੋ ਮੈਸੇਜ ਦੇਣਾ ਚਾਹੁੰਦਾ ਕਿ ਗਾਂਵ ਵਾਸਤੇ ਜਿਹੜੀ ਤੁਸੀਂ ਗੱਲ ਕਰ ਰਹੇ ਜੀ ਆਮ ਆਦਮੀ ਪਾਰਟੀ ਦੇ ਵਰਕਰ ਨੂੰ ਕੌਣ ਕਹਿੰਦਾ ਆਮ ਆਦਮੀ ਪਾਰਟੀ ਦੇ ਵਰਕਰ ਨੂੰ ਜਿਆਦਾ ਨਹੀਂ ਮਿਲ ਇੱਕ ਬੰਦੇ ਉਹ ਕਹਿ ਰਿਹਾ ਸਾਨੂੰ ਚੁੱਲਾ ਟੈਕਸ ਨਹੀਂ ਦੇ ਰਿਹਾ ਇੱਕ ਬੰਦੇ ਕਹਿ ਰਿਹਾ ਆਪਣੇ ਕੀਕਾ ਮਾਰ ਰਹੇ ਨੇ ਕੌਣ ਕਹਿ ਰਿਹਾ ਤੁਸੀਂ ਵਿੱਚੋਂ ਵੀਰ ਕਹਿ ਰਿਹਾ ਆਮ ਆਦਮੀ ਪਾਰਟੀ ਆਮ ਆਦਮੀ ਪਾਰਟੀ ਤੇ ਕੋਈ ਡਰ ਨਹੀਂ ਹੈ ਕਿਉਂ ਡਰ ਡਰ ਕਾ ਦਾ ਹੋਣਾ ਇਹਦੇ ਵਿੱਚ ਕੋਈ ਡਰ ਨਹੀਂ ਹੈ ਮੈਂ ਤੁਸੀਂ ਮੈਨੂੰ ਦੱਸੋ ਮੇਰਾ ਵੇਖੋ ਤੁਸੀਂ ਮੈਨੂੰ ਦੱਸੋ ਕਿਹੜੇ ਪਿੰਡ ਦੇ ਵਿੱਚ ਜਿਹੜਾ ਬੰਦਾ ਆਉਂਦਾ ਮੈਂ ਇਲੈਕਸ਼ਨ ਨਹੀਂ ਲੜਾਉਂਗਾ ਮੈਂ ਲੜਾ ਦੂੰਗਾ ਮੈਨੂੰ ਦੱਸੋ ਤੁਸੀਂ ਮੈਂ ਤੁਹਾਨੂੰ ਔਕਾ ਨਹੀਂ ਮਾਰਨਿਆ ਮੈਂ ਔਕਾ ਨਹੀਂ ਮਾਰਨਿਆ ਮੇ ਕਿ ਕੋਈ ਕੋ ਬਾਅਦ ਵੀ ਹੈ ਨਾ ਜਾਂਦੇ ਕੋ ਮਾੜਾ ਬੋ ਰਿਹਾ ਮੈਂ ਜਾਂਦੇ ਜਾਂਦੇ ਕੋਈ ਮੇਰੀ ਜਬਾਨ ਤੋਂ ਕੋਈ ਮਾੜਾ ਚੁੱਪ ਤੇ ਨਿਕਲਿਆ ਦੇਖੋ ਰਾਤੀ ਮੈਂ ਇਦਾਂ ਨਹੀਂ ਮੈਂ ਤੁਸੀਂ ਮੇਰੇ ਪਰ ਆ ਜੇ ਹੁਣ ਕਈ ਵਿਚਾਰੇ ਦੂਰ ਵੀ ਖੜੇ ਹੋ ਸਕਦੇ ਉਹਨਾਂ ਨੂੰ ਮਾੜੀ ਨਾ ਸੁਣਦੀ ਹੋਵੇ ਫਿਰ ਤੁਸੀਂ ਕਹੋਗੇ ਹੌਲੀ ਬੋਲਦੇ ਦੇਖੋ ਬਹੁਤ ਮਾੜੀ ਗੱਲ ਹੈ ਇੱਕ ਡੀਸੀ ਦੀ ਜੇਬ ਦੇ ਨਾਲ ਇੱਕ ਪੋਸਟ ਦੇ ਨਾਲ ਇੰਨੀ ਪੜ੍ਹਾਈ ਕਰਕੇ ਡੀਸੀ ਦੀ ਕੁਰਸੀ ਤੇ ਪਹੁੰਚਿਆ ਜਾਂਦਾ ਵਾ ਬਹੁਤ ਮਾੜੀ ਗੱਲ ਹੈ ਮੈਂ ਉਹਨਾਂ ਨੂੰ ਆਪਣੇ ਵੱਲੋਂ ਇੱਕ ਮੈਸੇਜ ਦੇਣਾ ਚਾਹੁੰਦਾ ਤੁਸੀਂ ਕਿਸੇ ਪਰਿਵਾਰ ਦੇ ਨਾਲ ਚੰਗੇ ਪਰਿਵਾਰ ਦੇ ਨਾਲ ਜੁੜੇ ਜੇ ਇਹੋ ਜੀ ਸ਼ਬਦਾਵਲੀ ਨਾ ਜਿਆਦਾ ਕਿਸੇ ਨੂੰ ਮਾੜਾ ਸ਼ਬਦ ਬੋਲ ਕੇ ਕੋਈ ਕੰਮ ਨਹੀਂ ਹੋ ਜਾਣਾ ਤੁਸੀਂ ਕਹਿ ਰਹੇ ਜੀ ਵੀਡੀਓ ਵੀਡੀਓ ਮੈਂ ਆਪ ਵੀਡੀਓ ਦੇ ਵਿੱਚ ਦੇਖ ਰਿਹਾ ਪੱਤਰਕਾਰਾਂ ਨੇ ਵੀਡੀਓ ਬਣੀ ਆ ਵੀਡੀਓ ਦੇ ਵਿੱਚ ਵੀਡੀਓ ਦਫ਼ਤਰ ਮੌਜੂਦ ਨੇ ਵੀਡੀਓ ਦੇ ਵਿੱਚ ਐਸੇ ਪ੍ਰੈਸ਼ਰ ਬਣਾਇਆ ਜਾ ਰਿਹਾ ਇਹਨਾਂ ਨੂੰ ਕੈਂਡੀਡੇਟ ਨਹੀਂ ਮਿਲ ਰਿਹਾ ਇਸੇ ਕਰਕੇ ਥੋੜੇ ਪਜਲ ਹੋਏ ਫਿਰ ਨੇ ਹੋਰ ਇਹੋ ਜੀ ਕੋਈ ਗੱਲ ਨਹੀਂ ਅਸੀਂ ਡੀਸੀ ਸਾਹਿਬ ਦੇ ਨਾਲ ਬਣੀ ਔਰ ਚੋਣ ਕਮਿਸ਼ਨ ਨੂੰ ਮੇਰੀ ਮੰਗ ਹੈ ਮੇਰੀ ਇੱਕ ਮੰਗ ਹੈ ਕਿ ਜੋ ਵੀ ਇਹਨਾਂ ਬਧਿਸਭਾਵਲੀ ਬੋਲੀ ਉਹਦੇ ਤੇ ਉੱਤੇ ਐਕਸ਼ਨ ਲਿਆ ਆਪਾਂ ਜਾਵੇ ਜਿਹੜੀ ਬੰਦੀ ਕਾਰਵਾਈ ਇਹਨਾਂ ਦੇ ਕਾਰਵਾਈ ਕੀਤੀ ਤੇ ਬੈਨ ਨੂੰ ਚਿਹਰਾ ਲੱਗਿਆ ਦਫਤਰ ਦੇ ਵਿੱਚ ਆਪਾਂ ਮਾੜਾ ਸ਼ਬਦ ਥੋੜੀ ਬੋਲ ਸਕਦੇ ਕਿਹੜੇ ਕਾਨੂੰਨ ਦੇ ਵਿੱਚ ਲਿਖਿਆ ਵੀ ਆਪਾਂ ਕਿਸੇ ਵੀ ਦਫਤਰ ਦੇ ਵਿੱਚ ਕਿਸੇ ਵੀ ਦਫਤਰ ਦੇ ਵਿੱਚ ਆਪਾਂ ਮਾੜੀ ਸਭਾਵਲੀ ਨਹੀਂ ਬੋਲ ਸਕਦੇ ਪਬਲਿਕ ਦਾ ਨੁਮਾਇੰਦੇ ਆ ਪਬਲਿਕ ਵੀ ਬੈਠ ਸਕਦੀ ਆ ਐਮਐਲਏ ਸਾਹਿਬ ਬੈਠ ਸਕਦੇ ਨੇ ਐਮਪੀ ਬੈਠ ਨੂੰ ਚਿਹਰਾ ਲੱਗਿਆ ਨੇ ਬੈਠ ਕੇ ਕਿਸੇ ਤਰੀਕੇ ਨਾਲ ਗੱਲ ਕਰ ਸਕਦੇ ਆ ਆਪਾਂ ਮਾੜਾ ਨਹੀਂ ਬੋਲ ਸਕਦੇ ਅੱਜ ਜ਼ਿਲ੍ਹਾ ਗੁਰਦਾਸਪੁਰ ਦੇ ਜਿਹੜੇ ਮੈਂਬਰ ਆਫ ਪਾਰਲੀਮੈਂਟ ਤਾਂ ਨਾਲ ਦੇ ਨਾਲ ਜਿਹੜ ਐਮਐਲਏ ਸਹਿਬਾਂ ਜਿਹੜੇ ਡਿਪਟੀ ਕਮਿਸ਼ਨਰ ਅਰਦਾਸਪੁਰ ਦੀ ਕੋਠੀ ਚ ਦਫਤਰ ਚ ਉਹਨਾਂ ਦੇ ਗਏ ਜਿਹੜੀ ਉਹਨਾਂ ਸ਼ਬਦਾਬ ਵੀ ਅਜ ਡੀਸੀ ਸਾਹਿਬ ਨੂੰ ਵਰਤੀ ਹੈ ਮੈਂ ਉਹਦੀ ਕੜੀ ਸ਼ਬਦਾਚ ਨਿੰਦਾ ਕਰਦਾ ਲੋਕਾਂ ਨੂੰ ਅਜ ਪਤਾ ਲੱਗ ਗਿਆ ਕਿ ਜਿਹੜੇ ਨਮਾਇंदे ਆਪਾਂ ਚੁਣ ਕੇ ਭੇਜੇ ਨੇ ਅਸਲੀਅਤ ਉਹਨਾਂ ਦਾ ਚਿਹਰਾ ਜਿਹੜਾ ਵੇਖ ਲਿਆ ਲੋਕਾਂ ਨੇ ਇਸ ਕਰਕੇ ਉਹਨਾਂ ਡੀਸੀ ਦਫਤਰ ਦੀ ਤਹੀਨ ਕੀਤੀ ਹੈ ਮੈਂ ਸੀਐਮ ਸਾਹਿਬ ਨੂੰ ਬੇਨਤੀ ਕਰਾਂਗਾ ਇਨਾਂ ਤੇ ਠੁਕਵੇ ਬੰਦੀ ਕਾਰਵਾਈ ਜਿਹੜੀ ਉਹਨਾ ਹੋਣੀ ਚਾਹੀਦੀ ਹੈ ਇਹ ਬਖਲਾਗੇ ਨੇ ਇਹ ਜਿਹੜੇ ਸਾਡੇ ਆਮ ਆਦਮੀ ਪਾਰਟੀ ਦੇ ਇਲਜ਼ਾਮ ਲਾਉਂਦੇ ਨੇ ਕਿ ਸਾਡੇ ਬੰਦਿਆਂ ਨੂੰ ਚੁੱਲਾ ਟੱਕਤੀਆਂ ਰਸੀਦਾਂ ਨਹੀਂ ਮਿਲਦੀਆਂ ਮੈਂ ਤੁਹਾਡੇ ਚੈਨਲ ਉੱਤੇ ਰਾਈ ਕਹਿਣਾ ਚਾਹੁੰਨਾ ਕਿ ਕੱਲ ਵੀ ਮੈਂਬਰ ਆਫ ਪਾਰਲੀਮੈਂਟ ਢੇਰਾਪਾਪਾ ਨਾਨਕ ਵੀਡੀਓ ਕਲਾਨੌਰ ਤੇ ਦਫ਼ਤਰ ਗਿਆ ਉੱਥੇ ਜਾ ਕੇ ਦਫ਼ਤਰ 'ਚ ਬਹਿ ਕੇ ਬੀੜੀਆਂ ਨੂੰ ਧੱਕੇ ਮਾਰੇ ਸੈਕਟਰੀਆਂ ਨੂੰ ਧੱਕੇ ਮਾਰੇ ਆਪਣੀ ਆਕੜਬਾਜ਼ੀ ਦਾ ਆਪਣੇ ਅਹੁਦੇ ਦਾ ਜਿਹੜਾ ਇਹਨੇ ਦੁਰਉਪਯੋਗ ਕੀਤਾ ਜਿਹੜਾ ਬਹੁਤ ਨਿੰਦਨਯੋਗ ਹੈ ਐਮਪੀ ਨੂੰ ਆਪਣੇ ਲੈਵਲ ਦਾ ਨਹੀਂ ਪਤਾ ਕਿ ਮੇਰਾ ਲੈਵਲ ਕੀ ਹੈ ਤੇ ਮੈਂ ਧਮਕੇ ਕਿੰਨੂੰ ਮਾਰ ਰਿਹਾ ਇਸ ਕਰਕੇ ਮੈਂ ਜਦੋਂ ਮੈਨੂੰ ਵੀ ਪਤਾ ਲੱਗਾ ਤਾਂ ਆਪਾਂ ਉੱਥੇ ਗਏ ਮੇਰੇ ਜਾਣ ਤੋਂ ਪਹਿਲਾਂ ਇਹ ਦਫ਼ਤਰ ਛੱਡ ਕੇ ਬਾਹਰ ਗਿਆ ਕਿਹੋ ਜਿਹੀਆਂ ਹਰਕਤਾਂ ਕਰਨੀਆਂ ਮੇਰੇ ਖਰੇ ਇਹਨਾਂ ਨੂੰ ਸ਼ੋਭਾ ਨਹੀਂ ਦਿੰਦੀਆਂ ਅਪਾ ਅਫਸਰਾਂ ਦੇ ਨਾਲ ਖੜੇ ਆ ਮੁਲਾਜ਼ਮਾਂ ਦੇ ਨਾਲ ਖੜੇ ਆ ਬੜੇ ਪਾਰਦਰਸ਼ੀ ਢੰਗ ਨਾਲ ਜਿਹੜੀਆਂ ਪੰਚਾਇਤਾਂ ਦੀਆਂ ਚੋਣਾਂ ਹੋ ਰਹੀਆਂ ਨੇ ਹਰ ਇੱਕ ਪਾਰਟੀ ਦੇ ਨਮਾਇंदे ਨੂੰ ਚੁੱਲਾ ਟੱਕ ਮਿਲ ਰਹੀਆਂ ਨੇ ਇਸ ਕਰਕੇ ਇਹ ਇਹਨਾਂ ਦੀ ਬੁਖਰਾੜ ਨਹੀਂ ਆ ਕਾਰਨ ਇਹ ਆ ਕਿ ਇਹਨਾਂ ਨੂੰ ਅੱਜ ਦੇ ਪਿੰਡਾਂ 'ਚ ਕੈਂਡੀਡੇਟ ਨਹੀਂ ਲੱਭ ਰੇ ਸਰਪੰਚੀ ਦੀ ਚੋਣਾਂ ለማਤੇ ਇੱਕ ਬਹਾਨਾ ਬਣਾ ਬਣਾ ਰਹੇ ਨੇ ਇਸ ਕਰਕੇ ਇਹਨਾਂ ਨੂੰ ਮੈਂ ਅੱਜ ਇਹਨਾਂ ਦੀ ਜਿਹੜੀਆਂ ਨਾ ਜ਼ਿਲ੍ਹਾ ਗਦਾਫਪੁਰ 'ਚ ਜਿਹੜੀ ਇਹਨਾਂ ਦੀ ਫੀਟ ਪਿਛਲਦੇ ਕੀਤੀ ਆ ਮੈਂ ਉਹਦੀ ਪੁਰਜੋ ਨਿੰਦਾ ਕਰਦਾ ਅਸੀਂ ਮਿਸ਼ਮ ਰਾਜਮੰਦ ਨਾਲ ਖੜੇ ਆ ਆਮ ਆਦਮੀ ਪਾਰਟੀ ਮਾਜਮਦ ਦਾ ਸਤਿਕਾਰ ਕਰਦੇ ਆ ਅਕਿਲਦਾਵਨ ਕਹਿਆ ਕਿ ਜਦੋਂ ਤੁਸੀਂ ਉੱਥੇ ਪਹੁੰਚੇ ਹੋ ਕਲਾ ਨੌਰ ਉੱਥੇ ਕੋਈ ਗੁੰਡਾ ਟਾਇਰ ਦੇ ਜਿਹੜੇ ਗੋਪੀ ਗੋਲੀ ਨਾਲ ਗੈਂਗਸਟਰ ਵਾ ਉਹ ਤੁਹਾਡੇ ਨਾਲ ਆਇਆ ਮੈਂ ਕਹਿਣਾ ਚਾਹੁੰਦਾ ਕਿ ਇਹ ਜਿਹੜੇ ਗੈਂਗਸਟਰ ਪੈਦਾ ਕਿੰਨਾ ਕੀਤੇ ਨੇ ਅੱਜ ਇਹਨਾਂ ਨੂੰ ਗੋਪੀ ਗੋਲੀ ਦੇ ਪਿਆ ਜਿੱਦਣ ਗੈਂਗਸਟਰ ਜਿਹੜੇ ਇਹਨਾਂ ਦੀਆਂ ਗੱਡੀਆਂ 'ਚ ਘੁੰਮਦੇ ਸੀਗੇ ਇਹ ਅਸੀਂ 3 ਸਾਲਾਂ 'ਚ ਗੈਂਗਸਟਰ ਪੈਦਾ ਕਰ ਦਿੱਤੇ ਨੇ ਇਹ ਗੈਂਗਸਟਰ ਪੈਦਾ ਕਰਨ ਵਾਲੇ ਕੌਣ ਸੀਗੇ ਜੇ ਐਸੇ ਬੰਦੇ ਦੀ ਜਿਹੜੀ ਅੱਜ ਗੱਲ ਕਰਦਾ ਇਹ ਜੂਪੀ ਚਮਕਤਾਰ ਅਨਸਾਰੀ ਦੀ ਕੋਠੀ ਚ ਦੀ ਵੀਡੀਓ ਵਾਇਰਲ ਹੋਈ ਆ ਇਹ ਰਿਸ਼ਤਾ ਇਹ ਕੀ ਰਿਸ਼ਤੇਦਾਰੀ ਸੀ ਇਹਦੀ ਮੁਖ ਸਾਹਿਬ ਮੁਖਤਾਰ ਅਨਸਾਰੀ ਨਾਲ ਪਿਛਲੀ ਵਾਰੀ 2022 ਤੇ ਜਿਹੜੀ ਇਲੈਕਸ਼ਨ ਹੋਈ ਆ ਜਿਹੜੇ ਜੂਪੀ ਚੋਂ ਗੈਂਗਸਟਰ ਆਏ ਉਹ ਕਿੰਨੇ ਲੈ ਕੇ ਆਉਂਦੇ ਸੀਗੇ ਮੈਨੂੰ ਦੱਸਦਾ ਜੱਗੂ ਭਗਵਾਨਪੁਰ ਦੀ ਮਾਤਾ ਦੀ ਵੀਡੀਓ ਤੁਹਾਡਾ ਵਾਇਲ ਹੋ ਰਹੀ ਜਿਸ ਆਪ ਦੀ ਸ਼ਾਹਦਾ ਮੇਰਾ ਦਫ਼ਤਰ ਆ ਜੀ ਮੇਰੇ ਦਫ਼ਤਰ ਦੇ ਵਿੱਚ ਸਾਰੇ ਆ ਸਕਦੇ ਨੇ ਜੇ ਜੱਗੂ ਭਗਵਾਨਪੁਰ ਦੀ ਮਾਤਾ ਆ ਗਿਆ ਕੋਈ ਬੱਚਾ ਕਿਸਦਾ ਗਲਤ ਹੋ ਜਾ ਉਹਦੀ ਮਾਂ ਤਾਂ ਨਹੀਂ ਗੈਂਗਸਰ ਅੱਜ ਉਹਦੀ ਮਾਂ ਤੇ ਇਲਜ਼ਾਮ ਲਾਉਣਗੇ ਨਨੂ ਸ਼ਰਮ ਨਹੀਂ ਆਉਂਦੀ ਉਹ ਕਹਿੰਦੇ ਜੀ ਫਿਰ ਇਹ ਤੇ ਉਹ ਹੋ ਗਿਆ ਇੱਕ ਮੁਠੀ ਚੁੱਕ ਲੋ ਦੂਜੀ ਤਿਆਰ ਦੂਸਰੀ ਪਾਰਟੀ ਵੀ ਉਸੇ ਉਸੇ ਲਈ ਚਲਵਾ ਦੇ ਚੱਲੇਗੀ ਜੀ ਬਿਲਕੁਲ ਨਹੀਂ ਚੱਲੇਗੀ ਅਸੀਂ ਕਦੀ ਕਦੀ ਕਿਸ ਦੀ ਸਪੋਰਟ ਕੀਤੀ ਹੈ ਮੇਰਾ ਬਾਬ ਕਦੀ ਸਪੋਰਟ ਕੀਤੀ ਦਫ਼ਤਰ ਆ ਗਿਆ ਦਫ਼ਤਰ ਪਬਲਿਕ ਵਾਸਤੇ ਦਫ਼ਤਰ ਹੈ ਜੀ ਮੇਰੇ ਪਬਲਿਕ 'ਚ ਹਰ ਬੰਦਾ ਆ ਸਕਦਾ ਹੈ ਹਰ ਪਾਰਟੀ ਦਾ ਬੰਦਾ ਆ ਸਕਦਾ ਹੈ ਉੱਥੇ ਕਾਂਗਰਸ ਵੀ ਆ ਸਕਦੇ ਆਕਾਲੀ ਦਲ ਵੀ ਆ ਸਕਦੇ ਆਮ ਆਦਮੀ ਪਾਰਟੀ ਵੱਲੋਂ ਦਫ਼ਤਰ ਸਾਰਿਆਂ ਦਾ ਸਾਂਝਾ ਹੁੰਦਾ ਹਰ ਬੰਦੇ ਨੂੰ ਉੱਥੇ ਦਫ਼ਤਰ ਚਾਉਣਾ ਚਾਹੀਦਾ ਆਪਾਂ ਸਾਉ ਸਾਡੇ ਪੱਤਰਕਾਰ ਸੱਜੀ ਨੇ ਸਵਾਲ ਕੀਤਾ ਕਿ ਇੱਕ ਬੁੱਕੀ ਜੋ ਕੁਲ दुसरी ਤਿਆਰ ਹੈ ਨਾ ਜਿਵੇਂ ਇਹ ਬੇਸ਼ੱਕ ਮੰਨਦੇ ਆ ਕਿ ਰਵੱਈ ਪਾਰਟੀ ਵੱਲੋਂ ਇਹ ਰੀਤਾਂ ਚਲਾਈਆਂ ਨਹੀਂਆਂ ਸਨ ਵੋਟਾਂ ਵੀ ਕਟਵੱਡ ਨਾਮ ਦੀ ਪੱਤਰ ਸਰਪੰਚੀਆਂ ਜਿਹੜੀਆਂ ਕਾਗਜ਼ਾਂ 'ਚ ਰੱਦ ਕਰਕੇ ਦੇ ਦੇਣੀਆਂ ਪਰ ਹੋਰ ਇਹ ਸਰਕਾਰ ਦੇ ਦੌਰਾਨ ਵੀ ਉਪਤਾ ਆਧਾਰਨ ਵਿਧਾਨ ਸਭਾ ਹਲਕਾ ਦਿਨਨਗਰ ਦੇ ਪਿੰਡ ਸੁੰਦਰ ਦੀ ਬੀਤੇ ਦਿਨ ਵੀਡੀਓ ਵਾਇਰਲ ਹੋਈ ਹੈ ਸਰਪੰਚ ਮੌਜੂਦਾ ਕੰਸੀ ਉਹਦੀ ਵੋਟ ਕੱਟ ਦਿੱਤੀ ਜਾਂਦੀ ਹੈ ਉਹਦੇ ਪਰਿਵਾਰ ਦੀਆਂ ਸਾਰੀਆਂ ਵੋਟਾਂ 18 ਕੱਟ ਦਿੱਤੀਆਂ ਜਾਂਦੀਆਂ ਨੇ ਉਹ ਵਿਚਾਰਾ ਕੰਡਾ ਨਾ ਵੱਜ ਰਿਹਾ ਪ੍ਰਸ਼ਾਸਨ ਤੋਂ ਕੀ ਕਹਿਣਾ ਮੈਂ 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 ਤੁਹਾਨੂੰ ਇਹਨਾਂ ਦੇ ਪਿਛਲੇ ਜਿਹੜਾ ਸਮਾਂ ਬੀਤਿਆ ਜਿਹੜੀ ਪਿਛਲੀ ਪੰਚਾਇਤਾਂ ਦੀਆਂ ਚੋਣਾਂ ਹੋਈਆਂ ਇੱਥੋਂ ਤੱਕ ਕਿ ਵੀਡੀਓ ਦਫ਼ਤਰਾਂ ਨੂੰ ਜਿੰਦਰੇ ਮਾਰੇ ਗਏ ਦਫ਼ਤਰਾਂ 'ਚ ਕੋਈ ਮੁਲਾਜ਼ਮ ਨਹੀਂ ਲਾ 99% ਜਿਹੜੀਆਂ ਲੈਕਚਰਾਂ ਪੰਚਾਇਤਾਂ ਦੀਆਂ ਹੋਈਆਂ ਇਹਨਾਂ ਦੇ ਬੰਦੇ ਬਣੇਗੇ ਕਿਸੇ ਨੂੰ ਦਫ਼ਤਰਾਂ ਦੇ ਅੰਦਰ ਬਣਨੇ ਦਿੱਤਾ ਅੱਜ ਉਹੀ ਦਫ਼ਤਰ ਨੇ ਜਿਹੜੇ ਸਵੇਰ ਤੋਂ ਲੈ ਕੇ ਰਾਤ ਦੇ 10 ਵਜੇ ਤੱਕ ਮੁਲਾਜ਼ਮ ਕੰਮ ਕਰ ਰਹੇ ਨੇ ਇਹ ਸਿਰਫ ਇੱਕ ਇਲਜ਼ਾਮ ਆ ਪਾਰਟੀ ਤੇ ਲਾਉਣਾ ਇਨਾਂ ਨੂੰ ਬੰਦੇ ਨਹੀਂ ਲੱਭ ਰਹੇ ਇਹ ਕਾਰਨ ਹੈ ਕਿ ਸਾਡੇ ਤੇ ਭਲਾਉਂਦੇ ਨੇ ਇਨਡਾਮ ਲਾਉਂਦੇ ਨੇ ਸਾਡਾ ਸਵਾਲ ਹੈ ਕਿ ਜਿਹੜੀਆਂ ਵੋਟਾਂ ਘਟਣ ਦਾ ਜਾਂ ਕੋਈ ਹੋਰ ਧੱਕੇ ਸਹੀ ਦਾ ਆਮ ਆਵੀ ਫਾਟੀ ਨੂੰ ਇਦਾਂ ਦੀਆਂ ਮੀਟ ਨਹੀਂ ਬਿਲਕੁਲ ਨਹੀਂ ਮੀਟ ਜੀ ਅੱਜ ਵੀ ਆਮਤ ਬੜੀ ਐਸੀ ਰਾਜਨੀਤੀ ਤੇ ਵਿਸ਼ਵਾਸ ਨਹੀਂ ਰੱਖਦੀ ਬਾਤ ਕਰ ਲਿਓ ਪਹਿਲਾਂ ਮਾਈਕ ਤੇ ਆਵਾਜ਼ ਆਈ ਨਹੀਂ ਬੋਲੋ ਤੁਸੀਂ ਆਵਾਜ਼ ਆਈ ਬੋਲੋ ਬੋਲੋ ਰਹਿਤੋ ਰਹਿਤੋ ਆਵਾਜ਼ ਆ ਰਹੀ ਹੈ ਮਾਈਕ ਦੀ ਆ ਰਹੀ ਹੈ